ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਭ ਕੁਟੰਬ ਕੋ ਪਇਓ ਉਦਾਰ, ਜਿਮ ਕਾਸਟ ਸੇ ਲੋਹ ਪਾਰ। ਪਾਰੋ ਜੁਲਕਾ ਨਾਮ ਸੁਆਇਓ, ਸੁਨ ਜਸ ਕੋ ਮਿਲਬੇ ਲਲਚਾਇਓ। ਸਭ ਕੁਟੰਬ ਕੋ ਪਇਓ ਉਦਾਰ, ਜਿਮ ਕਾਸਟ ਸੇ ਲੋਹ ਪਾਰ।
ਸੋ ਆਪਾਂ ਸਰਵਣ ਕਰ ਰਹੇ ਸੀ ਕੱਲ ਕਿ ਸਤਿਗੁਰੂ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਸਦਕਾ, ਜੋ ਕਿ ਜਦੋਂ ਗੁਰੂ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਆਉਣਾ ਕਰਦੇ ਨੇ ਤਾਂ ਉਹਨਾਂ ਨੂੰ ਇੱਕ ਮਹਾਨ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰ ਦਿੱਤੀ ਹੈ। ਐਸੀ ਬਖਸ਼ਿਸ਼ ਦਾ ਪਾਤਰ ਬਣਨਾ ਕਰਕੇ ਤੇ ਆਪ ਵੀ ਤਰਨਾ ਕਰਕੇ ਤੇ ਆਪਣੇ ਆਪ ਦੇ ਸਾਰੇ ਪਰਿਵਾਰ ਨੂੰ ਵੀ ਤਾਰਨਾ ਕਰ ਲਿਆ। ਕੁਟੰਬ ਦਾ ਮਕਸਦ ਹੁੰਦਾ ਆਪਣਾ ਪਰਿਵਾਰ। ਕਹਿੰਦੇ ਇਸ ਕਰਕੇ ਆਪਾਂ ਸਰਵਣ ਕਰ ਰਹੇ ਸੀ ਵੀ ਸਾਰੇ ਕੁਟੰਬ ਨੂੰ ਤਾਰਨਾ ਕਰਕੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਈਆਂ ਨੇ।
ਪਾਰੋ ਜੁਲਕਾ ਨਾਮ ਸੁਆਇਓ, ਸੁਨ ਜਸ ਕੋ ਮਿਲਬੇ ਲਲਚਾਇਓ।
ਤੇ ਇੱਕ ਮਹਾਨ ਸਿੱਖ ਇਸੇ ਤਰ੍ਹਾਂ ਜਿਹਨੂੰ ਪਰਮਹੰਸ ਦੀ ਪਦਵੀ ਮਿਲਣਾ ਕਰਦੀ ਹੈ, ਪਰਮਹੰਸ ਦੀ ਪਦਵੀ ਗੁਰੂ ਅਮਰਦਾਸ ਮਹਾਰਾਜ ਦੀ ਗੋਦ ਦੇ ਅੰਦਰ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ ਅੱਜ, ਜਿਹਨੂੰ ਭਾਈ ਗੁਰਦਾਸ ਜੀ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸਿੱਖਾਂ ਦੇ ਨਾਮ ਲਿਖਣਾ ਕਰਦੇ ਨੇ ਤਾਂ ਉਹਨਾਂ ਦੇ ਅੰਦਰ ਤੇ ਇਸ ਮਹਾਨ ਸਿੱਖ ਦਾ 11ਵੀਂ ਵਾਰ ਦੇ ਅੰਦਰ ਜਿਹੜੀ 15ਵੀਂ ਪੌੜੀ ਆ, ਉਸ ਪੌੜੀ ਦੇ ਅੰਦਰ ਫਰਮਾਨ ਕਰਦੇ ਆ, ਪਾਰੋ ਜੁਲਕਾ ਪਰਮਹੰਸ ਪੂਰੈ ਸਤਿਗੁਰ ਕਿਰਪਾ ਧਾਰੀ। ਕਹਿਣ ਲੱਗੇ ਭਾਈ ਪਾਰੋ ਜੁਲਕਾ ਜਿਹਨੂੰ ਪਰਮਹੰਸ ਦੀ ਪਦਵੀ ਪ੍ਰਾਪਤ ਹੋਈ ਹੈ, ਕਾਹਦੇ ਨਾਲ ਹੋਈ ਹੈ? ਪੂਰੈ ਸਤਿਗੁਰ ਕਿਰਪਾ ਧਾਰੀ। ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੋਨਾਂ ਗੁਰੂ ਪਾਤਸ਼ਾਹ ਦੀ ਗੋਦ ਦੇ ਵਿੱਚ ਰਹਿੰਦਿਆਂ ਹੋਇਆਂ ਅਸ਼ੀਰਵਾਦ ਲਿਆ ਤੇ ਪਰਮਹੰਸ ਦੀ ਜਿਹੜੀ ਪਦਵੀ ਹੈ ਉਹ ਇਹਨੇ ਪਦਵੀ ਪ੍ਰਾਪਤ ਕੀਤੀ ਹੈ। ਤੇ ਅੱਜ ਸਤਿਗੁਰੂ ਪਾਤਸ਼ਾਹ ਦੀ ਗੋਦ ਦੇ ਅੰਦਰ ਆਇਆ ਤੇ ਆ ਕੇ ਕਹਿਣ ਲੱਗੇ, ਗੋਦ ਦੇ ਅੰਦਰ ਗੁਰੂ ਪਾਤਸ਼ਾਹ ਦਾ ਜਸ ਸੁਣਿਆ। ਜਸ ਸੁਣ ਕੇ ਮਨ ਦੇ ਅੰਦਰ ਇੱਕ ਪਿਆਰ ਬੱਝਣਾ ਕਰ ਗਿਆ, ਪ੍ਰੇਮ ਦੇ ਵਿੱਚ ਬੱਝਿਆ ਗਿਆ। ਜਿਵੇਂ ਭਾਈ ਮੰਝ ਲੰਘਦਿਆਂ ਲੰਘਦਿਆਂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਗੋਦ ਦੇ ਵਿੱਚ ਆਉਂਦਾ ਹੈ ਤਾਂ ਚਾਰ ਚੁਫੇਰੇ ਤੱਕਦਾ ਪਿਆ, ਕੀ ਤੱਕਦਾ ਪਿਆ? ਸੰਗਤਾਂ ਹੀ ਸੰਗਤਾਂ, ਸੇਵਕ ਹੀ ਸੇਵਕ। ਤਾਂ ਉਸ ਵੇਲੇ ਇੰਨਾ ਕੁ ਸੇਵਾ ਨੂੰ ਵੇਖਦਿਆਂ ਹੋਇਆਂ, ਗੁਰੂ ਕੇ ਲੰਗਰਾਂ ਨੂੰ ਵਰਤਦਿਆਂ ਬਣਦਿਆਂ, ਸੇਵਾਦਾਰਾਂ ਨੂੰ, ਮਿਸਤਰੀਆਂ ਨੂੰ ਵੇਖਦਿਆਂ ਹੋਇਆਂ ਗੁਰੂ ਅਰਜਨ ਸਾਹਿਬ ਮਹਾਰਾਜ ਆਪ ਤਖਤ ਤੇ ਸਜੇ ਹੋਏ ਐ। ਉਹਨਾਂ ਦੇ ਚਰਨਾਂ ਦੇ ਵਿੱਚ ਸੰਗਤਾਂ ਆਉਂਦੀਆਂ ਹੋਈਆਂ, ਗੁਰੂ ਅਰਜਨ ਸਾਹਿਬ ਮਹਾਰਾਜ ਆਪ ਸੰਗਤਾਂ ਦੇ ਵਿੱਚ ਵਿਚਰਦੇ ਪਏ ਨੇ। ਤਾਂ ਉਸ ਵੇਲੇ ਉਹਦਾ ਮਨ ਇੰਨਾ ਕੁ ਭਾਵੁਕ ਹੋਇਆ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਪਾਤਸ਼ਾਹ ਮੈਨੂੰ ਵੀ ਆਪਣਾ ਸਿੱਖ ਬਣਾਉਣਾ ਕਰ ਲਓ। ਇਸੇ ਤਰ੍ਹਾਂ ਅੱਜ ਭਾਈ ਪਾਰੋ ਜੁਲਕਾ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਗੋਦ ਦੇ ਵਿੱਚ ਖਡੂਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ ਤੇ ਆ ਕੇ ਇੱਕ ਮਨ ਹੈ ਜਿਹੜਾ ਉਹਦੇ ਅੰਦਰ ਇੱਕ ਇੰਨਾ ਕੁ ਪ੍ਰੇਮ ਜਾਗਣ ਕਰ ਜਾਂਦਾ ਹੈ।
ਨਮਸਕਾਰ ਕਰ ਬੈਠਿਓ ਪਾਸ, ਹਾਥ ਜੋਰ ਕੀਨਸ ਅਰਦਾਸ।
ਕਹਿੰਦੇ ਫਿਰ ਹੱਥ ਜੋੜ ਕੇ ਅਰਦਾਸ ਪਿਆ ਕਰਦਾ, ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਮੱਥਾ ਟੇਕਦਾ ਪਿਆ, ਨਮਸਕਾਰ ਕਰਦਾ ਹੈ, ਕਹਿਣ ਲੱਗਾ ਸਤਿਗੁਰੂ ਪਾਤਸ਼ਾਹ ਤੇ ਮੇਰੇ ਤੇ ਕਿਰਪਾ ਕਰ ਦੇਵੋ।
ਸ੍ਰੀ ਗੁਰ ਪਰਮਹੰਸ ਹੋਏ ਕੌਣ, ਲੱਛਣ ਮੋਹਿ ਸੁਨਾਵੋ ਤਾਣ।
ਤੇ ਉਸ ਵੇਲੇ ਫਿਰ ਭਾਈ ਪਾਰੋ ਜੁਲਕਾ ਬੇਸ਼ੱਕ ਉਹਦੇ ਅੰਦਰ ਗੁਰਮਤਿ ਦੀ ਚਿਣਗ ਹੈ ਜਿਹੜੀ ਉਹ ਚੱਲਦੀ ਆ ਰਹੀ ਹੈ। ਤਾਂ ਉਸ ਵੇਲੇ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਬੈਠਣਾ ਕਰ ਗਿਆ। ਬੈਠਣ ਤੋਂ ਬਾਅਦ ਗੱਲ ਇੱਕੋ ਆਈ ਹੈ। ਤਾਂ ਉਸ ਵੇਲੇ ਪੁੱਛਦਾ ਸਤਿਗੁਰੂ ਪਾਤਸ਼ਾਹ ਮੈਂ ਸੁਣਨਾ ਕੀਤਾ, ਕਹਿਣ ਲੱਗੇ ਪਰਮਹੰਸ, ਭਾਵ ਮਹਾਰਾਜ ਮੈਨੂੰ ਪਰਮਹੰਸ ਕੌਣ ਹੁੰਦਾ ਹੈ? ਮੈਨੂੰ ਜਿਹੜੇ ਉਹਦੇ ਵਿੱਚ ਗੁਣ ਨੇ, ਆਪਾਂ ਆਮ ਸ਼ਬਦ ਵਰਤਦੇ ਹਾਂ ਲੱਛਣ ਆਮ ਕਹੇ ਜਾਂਦੇ ਨੇ, ਪਰ ਉਹ ਹੁੰਦੇ ਆ ਗੁਣ। ਜਿਹੜੀ ਗੁਰਮਤਿ ਦੇ ਅਧੀਨ ਹੈ, ਚੰਗੀਆਂ ਚੀਜ਼ਾਂ ਨੇ, ਉਹਨੂੰ ਕਿਹਾ ਜਾਂਦਾ ਵੀ ਚੰਗੇ ਗੁਣ। ਜਿਹਦੇ ਵਿੱਚ ਔਗਣ ਨੇ ਉਹਨੂੰ ਕਿਹਾ ਜਾਂਦਾ ਮਾੜੇ ਗੁਣ, ਉਹਨੂੰ ਕਿਹਾ ਜਾਂਦਾ ਔਗਣ। ਪਰ ਹੁਣ ਗੱਲ ਕਰਦਾ ਪਿਆ, ਕਹਿਣ ਲੱਗਾ ਮਹਾਰਾਜ ਜਿਹੜਾ ਪਰਮਹੰਸ ਸੁਣਨਾ ਕਰਦੇ ਆ ਉਹਦੇ ਅੰਦਰ ਜਿਹੜੇ ਗੁਣ ਨੇ, ਉਹਦੇ ਜਿਹੜੇ ਲੱਛਣ ਨੇ, ਉਹ ਕੀ ਕੀ ਲੱਛਣ ਪਏ ਚੱਲਦੇ ਨੇ।
ਸੁਣੇ ਨਾਮ ਅਰ ਰੂਪ ਨਿਹਾਰੀ, ਨਹਿ ਬਸੇਸ ਤੇ ਹਮ ਨਿਰਤਾਰੀ।
ਤਾਂ ਮੈਂ ਕਹਿਣ ਲੱਗਾ ਸੁਣਿਆ ਵੀ ਹਾਂ ਪਰਮਹੰਸ ਹੋਇਆ ਕਰਦੇ ਨੇ, ਮੈਂ ਸੁਣਿਆ ਹੈਗਾ, ਪਰ ਉਹਨਾਂ ਦੇ ਰੂਪ ਨਹੀਂ ਵੇਖੇ ਹੈਗੇ। ਤੇ ਨਾਲ ਦੀ ਨਾਲ ਨਾਮ ਤਾਂ ਮੈਂ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਨਾ ਲੱਛਣ, ਕਹਿਣ ਲੱਗਾ ਉਹ ਨਹੀਂ ਮੈਂ ਕੁਛ ਦੇਖਿਆ ਹੈਗਾ। ਤੇ ਗੱਲ ਇੱਕ ਹੈਗਾ ਵੀ ਇਉਂ ਕਹਿੰਦੇ ਆ ਵੀ ਪਰਮਹੰਸ ਹੈ, ਪਰ ਇਸ ਕਰਕੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਮੈਨੂੰ ਉਹਨਾਂ ਦੇ ਬਾਬਤ ਦੱਸਣਾ ਕਰ ਦੇਵੋ।
ਤੁਮ ਤੇ ਸੁਣੈ ਜਥਾ ਜਥਾਰਥ ਜਾਣੈ, ਕੋ ਗੁਣ ਤੇ ਤਿਨ ਅਧਿਕ ਬਖਾਨੈ।
ਕਹਿੰਦੇ ਇਸੇ ਕਰਕੇ ਫਿਰ ਜਿਹੜੇ ਉਹਨਾਂ ਦੇ ਵਿੱਚ ਮਹਾਨ ਗੁਣ ਨੇ, ਵੀ ਜਿਹੜੇ ਗੁਣਾਂ ਕਰਕੇ ਉਹਨਾਂ ਨੂੰ ਇਹ ਮਹਾਨ ਪਦਵੀ ਮਿਲੀ ਹੈ, ਉਹਨਾਂ ਦੇ ਵਿੱਚ ਕਿਹੜੇ ਰੂਪ ਨੇ, ਉਹਨਾਂ ਦੇ ਗੁਣ ਕਿਹੜੇ ਗੁਣ ਨੇ, ਕਿਹੜੇ ਗੁਣਾਂ ਕਰਕੇ ਉਹ ਵੱਡੇ ਹੋਣਾ ਕਰਦੇ ਨੇ, ਇਹ ਸਾਰੀਆਂ ਚੀਜ਼ਾਂ ਨੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਕੇ ਮੈਨੂੰ ਸਮਝਾਉਣਾ ਕਰਦੇ ਵਹੋ।
ਸ੍ਰੀ ਅੰਗਦ ਸੁਭ ਮਤ ਜੁਤ ਹੇਰਾ, ਹਿਤ ਉਪਦੇਸ਼ ਕਹਿਓ ਤਿਸ ਬੇਰਾ।
ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਆਪਣੇ ਪਵਿੱਤਰ ਨੇਤਰਾਂ ਦੇ ਰਾਹੀਂ ਜਦੋਂ ਉਹ ਭਾਈ ਜੁਲਕੇ ਨੂੰ ਵੇਖਦੇ ਆ, ਪਾਰੋ ਨੂੰ, ਤਾਂ ਉਹਦੇ ਮੁਖੜੇ ਨੂੰ ਤੱਕਦੇ ਆ, ਉਹਦੇ ਮਸਤਕ ਨੂੰ ਤੱਕਣਾ ਕਰਦੇ ਨੇ। ਤਾਂ ਤੱਕਦਿਆਂ ਹੋਇਆਂ ਤੇ ਇੱਕੋ ਗੱਲ ਹੈ ਵੀ ਭਾਈ ਇਹਦੀ ਜਿਹੜੀ ਮੱਤ ਹੈ ਉਹ ਸ੍ਰੇਸ਼ਟ ਹੈ, ਭਾਵ ਇਹਦੀ ਸੁੱਧ ਬਿਰਤੀ ਆ। ਵੱਖਰੋ ਵੱਖਰੇ ਮਨੁੱਖ ਕਈ ਵਾਰ ਐਸੇ ਤਰ੍ਹਾਂ ਵੀ ਹੁੰਦਾ ਹੈਗਾ ਵੀ ਉਹਦੇ ਵਿੱਚ ਗੁਣ ਨਹੀਂ ਹੁੰਦੇ ਹੈਗੇ ਤੇ ਗੁਣਾਂ ਤੋਂ ਬਿਨਾਂ ਗੁਣਾਂ ਦੀ ਗੱਲ ਵੀ ਕਰ ਜਾਂਦਾ ਬੰਦਾ। ਜਿਵੇਂ ਆਪਾਂ ਸਰਵਣ ਕੀਤਾ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਗੱਲੀਂ ਜੋਗ ਨਾ ਹੋਈ। ਗੋਰਖਨਾਥ ਨੂੰ ਕਿਹਾ ਸੀ ਗੱਲਾਂ ਦੇ ਨਾਲ ਜੋਗ ਨਹੀਂ ਕਮਾਇਆ ਜਾਂਦਾ, ਜੋਗੀ ਨਹੀਂ ਅਖਵਾਇਆ ਜਾਂਦਾ, ਜੋਗ ਕਮਾਉਣਾ ਪੈਂਦਾ। ਇਸੇ ਤਰ੍ਹਾਂ ਕਈ ਐਸੇ ਵੀ ਮਨੁੱਖ ਹੁੰਦੇ ਨੇ ਜਿਨ੍ਹਾਂ ਨੇ ਕੁਛ ਕਰਨਾ ਵੀ ਨਹੀਂ ਹੁੰਦਾ, ਜਿਨ੍ਹਾਂ ਨੇ ਸੁਣੀਆਂ ਸੁਣਾਈਆਂ ਗੱਲਾਂ ਗਾਹਾਂ ਆ ਕੇ ਉਹ ਸਵਾਲ ਕਰਦੇ ਪਏ ਨੇ। ਇੱਥੋਂ ਕਥਾ ਸੁਣਨਾ ਕਰ ਲਈ ਹੈ ਤੇ ਜੋ ਸਤਿਗੁਰੂ ਪਾਤਸ਼ਾਹ ਦੀ ਕਿਰਪਾ, ਸੰਗਤਾਂ ਦੀ ਕਿਰਪਾ ਸਦਕਾ ਜਿੰਨੀ ਕੁ ਸਮੱਤ ਹੈ ਉਹਦੇ ਮੁਤਾਬਕ ਅਸੀਂ ਵਿਚਾਰ ਕਰਾਂਗੇ, ਤੇ ਜਿਹੜਾ ਸਾਥੋਂ ਵੱਡੇ ਵਿਦਵਾਨ ਨੇ ਉਹ ਆਪਣੇ ਹਿਸਾਬ ਦੇ ਨਾਲ ਵਿਚਾਰ ਕਰਨਗੇ, ਜਿਹੜੇ ਉਦੋਂ ਵੱਡੇ ਵਿਦਵਾਨ ਨੇ ਉਹ ਆਪਣੇ ਹਿਸਾਬ ਦੇ ਨਾਲ ਕਰਨਗੇ। ਜਿਹੜੇ ਗੱਲਾਂ ਵਾਲੇ ਹੁੰਦੇ ਨੇ ਉਹ ਕਿਸੇ ਵੱਡੇ ਤੋਂ ਸੁਣ ਕੇ ਫਿਰ ਛੋਟੇ ਨੂੰ ਪੁੱਛਣਗੇ ਵੀ ਇਹਦਾ ਕੀ ਮਹਾਤਮ ਹੈ, ਕਿਉਂਕਿ ਉਹਨਾਂ ਨੇ ਆਪ ਨਹੀਂ ਪੜ੍ਹਿਆ ਹੁੰਦਾ, ਉਹਨਾਂ ਨੇ ਸੁਣਿਆ ਹੁੰਦਾ। ਤੇ ਪਰ ਅੱਜ ਜਿਹੜਾ ਭਾਈ ਪਾਰੋ ਜੁਲਕਾ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਗੋਦ ਦੇ ਵਿੱਚ ਆਇਆ, ਉਹਨੇ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਤੇ ਉਹਦੇ ਅੰਦਰ ਇੱਕ ਪ੍ਰੇਮ ਹੈ, ਉਹਦੇ ਅੰਦਰ ਇੱਕ ਸਰਧਾ ਹੈ, ਇੱਕ ਉਹਦੇ ਅੰਦਰ ਵਿਸ਼ਵਾਸ ਹੈ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਉਹਦੇ ਮੁਖੜੇ ਨੂੰ ਤੱਕਦੇ ਪਏ ਨੇ। ਜਦੋਂ ਉਹਦੇ ਮਸਤਕ ਨੂੰ ਵੇਖਿਆ, ਉਹਦੇ ਮਸਤਕ ਦੀਆਂ ਲਕੀਰਾਂ ਸ੍ਰੇਸ਼ਟ ਦੱਸਦੀਆਂ ਪਈਆਂ ਨੇ ਵੀ ਸ਼ੁਭ ਗੁਣਾਂ ਦਾ ਮਾਲਕ ਹੈ। ਜਦੋਂ ਇਸ ਤਰ੍ਹਾਂ ਵੇਖਿਆ, ਹਿਤ ਉਪਦੇਸ਼ ਕਹਿਓ ਤਿਸ ਵੇਰਾ, ਤੇ ਫਿਰ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਤੇ ਜਿਹੜੇ ਪਰਮਹੰਸ ਦੇ ਗੁਣ ਨੇ ਉਹ ਦੱਸਦੇ ਪਏ ਨੇ।
ਪਰਮਹੰਸ ਕੈ ਸੁਣੀਐ ਲੱਛਣ, ਸੁਣ ਜੇ ਤਰੈ ਸੁਮਨ ਜਬ ਚਸਣ।
ਤੇ ਹੇ ਭਾਈ ਪਾਰੋ ਜੁਲਕਾ, ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਆ ਭਾਈ ਸਿੱਖਾ, ਕਹਿਣ ਲੱਗਾ ਹਾਂ ਸਤਿਗੁਰੂ ਪਾਤਸ਼ਾਹ।
ਕਹਿੰਦੇ ਫਿਰ ਸੁਣਨਾ ਕਰ। ਕਹਿੰਦੇ ਮਹਾਰਾਜ ਦੱਸਣਾ ਕਰ ਦੋ, ਸਮਝਾਉਣਾ ਕਰ ਦੋ। ਕਹਿੰਦੇ ਭਾਈ ਜਿਹੜੇ ਪਰਮ ਲੱਛਣ ਦੇ ਜਿਹੜੇ ਉਹਨਾਂ ਦੇ ਗੁਣ ਨੇ ਨਾ, ਤੇ ਉਹ ਸੁਣ ਕੇ ਧਾਰਨ ਕਰਨੇ ਪੈਣੇ ਆ। ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਤੈਂ ਇਹ ਸਵਾਲ ਕਰ ਦਿੱਤਾ, ਤੂੰ ਗੁਣਾਂ ਨੂੰ ਪੁੱਛਦਾ ਪਿਆ, ਪਰ ਅਸੀਂ ਤੈਨੂੰ ਗੁਣ ਦੱਸਦੇ ਆ, ਪਰ ਉਹ ਗੁਣਾਂ ਨੂੰ ਸੁਣ ਕੇ ਤੂੰ ਉਹ ਗੁਣ ਤੈਂ ਧਾਰਨ ਕਰਨੇ ਆ। ਫਿਰ ਦੇਖੋ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਉਹਦੇ ਮਸਤਕ ਨੂੰ ਤੱਕਣਾ ਕਰ ਲਿਆ ਵੀ ਹਾਂ, ਇਹਦੀ ਬਿਰਤੀ ਹੈ ਜਿਹੜੀ ਉਹ ਸ੍ਰੇਸ਼ਟ ਹੈ, ਉੱਤਮ ਹੈ, ਇਹਦੇ ਅੰਦਰ ਇੱਕ ਸਿੱਖੀ ਚੱਲਦੀ ਹੈ। ਤੇ ਸਤਿਗੁਰੂ ਪਾਤਸ਼ਾਹ ਨੇ ਫਿਰ ਕਹਿ ਦਿੱਤਾ ਕਿ ਅਸੀਂ ਤੈਨੂੰ ਦੱਸਦੇ ਹਾਂ ਜਿਹੜੇ ਲੱਛਣ ਨੇ, ਤੂੰ ਉਹਨਾਂ ਲੱਛਣਾਂ ਨੂੰ ਧਾਰਨ ਕਰ ਲਵੀਂ। ਫਿਰ ਉਹ ਮਨੁੱਖ ਅਤ ਚਤਰ ਬਣਨਾ ਕਰ ਜਾਂਦਾ। ਚਤਰ ਦਾ ਮਕਸਦ ਕੋਈ ਚਲਾਕੀਆਂ ਦਾ ਮਾਲਕ ਨਹੀਂ। ਗੁਰਮਤਿ ਦੇ ਅੰਦਰ ਚਤਰ ਉਹਨੂੰ ਕਿਹਾ ਜਾਂਦਾ ਹੈ, ਕਹਿਣ ਲੱਗੇ ਜਿਹਦੇ ਕੋਲੇ ਗੁਰਮੁਖਤਾਈ ਆਉਣਾ ਕਰ ਜਾਂਦੀ ਹੈ, ਜਿਹਦੇ ਕੋਲੇ ਗਿਆਨ ਆਉਣਾ ਕਰ ਜਾਂਦਾ ਹੈ। ਤੇ ਆਮ ਵੀ ਸਾਡੇ ਸੰਸਾਰ ਦੇ ਅੰਦਰ ਸ਼ਬਦ ਵਰਤੇ ਜਾਂਦੇ ਆ ਵੀ ਇਹ ਬੰਦਾ ਬੜਾ ਚਤਰ ਹੈ। ਸੰਸਾਰ ਦੇ ਅੰਦਰ ਚਤਰ ਸ਼ਬਦ ਉਹਦੇ ਲਈ ਵਰਤੇ ਜਾਂਦੇ ਨੇ ਜਿਹੜਾ ਬੰਦਾ ਚਤਰ ਚਲਾਕੀਆਂ ਕਰਦਾ ਹੋਵੇ। ਚਲਾਕੀਆਂ ਭਾਵ ਬੰਦਾ ਇੱਥੇ ਕੁਝ ਹੋਰ ਕਹਿ ਗਿਆ, ਦੂਜੇ ਪਾਸੇ ਕੁਝ ਹੋਰ ਕਹਿ ਗਿਆ, ਇੱਧਰ ਉਂਗਲ ਦੂਜੇ ਪਾਸੇ ਲਾ ਗਿਆ, ਉੱਧਰ ਉਂਗਲ ਦੂਜੇ ਪਾਸੇ ਲਾ ਗਿਆ, ਉਹਦੇ ਲਈ ਸ਼ਬਦ ਵਰਤਿਆ ਜਾਂਦਾ, ਕਹਿੰਦੇ ਬੰਦਾ ਬੜਾ ਚਤਰ ਹੈ। ਤੇ ਪਰ ਗੁਰਮਤਿ ਦੇ ਅੰਦਰ, ਗੁਰਬਾਣੀ ਦੇ ਅੰਦਰ ਚਤਰ ਉਹਨੂੰ ਕਿਹਾ ਜਾਂਦਾ ਹੈ ਜਿਹਦੇ ਵਿੱਚ ਸ਼ੁਭ ਗੁਣ ਹੈਗੇ ਆ, ਜਿਹੜਾ ਸ਼ੁਭ ਗੁਣਾਂ ਨੂੰ ਸਮਝਣਾ ਕਰ ਗਿਆ। ਤੇ ਫਿਰ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਭਾਈ ਜਿਹੜਾ ਇਹਨਾਂ ਸ਼ੁਭ ਗੁਣਾਂ ਨੂੰ ਸਮਝਣਾ ਕਰ ਜਾਂਦਾ, ਉਹ ਇੱਕ ਚਤਰ ਸੁਘੜ ਸਿਆਣਾ ਬਣਨਾ ਕਰ ਜਾਂਦਾ ਹੈ।
ਹੰਸ ਜੇ ਮਾਨ ਸਰੋਵਰ ਰਹੈ, ਮੁਕਤਾ ਕਰਹਿ ਆਹਾਰ ਜੇ ਲਹੈ।
ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਫਿਰ ਸੁਣਨਾ ਕਰ। ਕਹਿੰਦੇ ਭਾਈ ਜਿਹੜਾ ਹੰਸ ਹੈ ਨਾ, ਹੰਸ ਕਿ ਉਹ ਕੀ ਕੰਮ ਕਰਦਾ? ਕਹਿੰਦੇ ਜਿਹੜਾ ਹੰਸ ਹੈਗਾ ਉਹ ਮਾਨ ਸਰੋਵਰ ਤੇ ਮਾਨ ਸਰੋਵਰ ਦੀ ਝੀਲ ਦੇ ਉੱਪਰ ਰਹਿਣਾ ਕਰਦਾ, ਤੇ ਜੋ ਉਹ ਭੋਜਨ ਕਰਦਾ ਕੇਵਲ ਉਹਦਾ ਭੋਜਨ ਹੈ ਜਿਹੜਾ ਉਹਦੇ ਮੋਤੀ ਹੈ, ਹੀਰੇ ਚੁਗਣੇ ਉਹਨਾਂ ਨੇ ਮਾਨ ਸਰੋਵਰ ਦੇ ਵਿੱਚੋਂ। ਮਾਨ ਸਰੋਵਰ ਦੇ ਵਿੱਚ ਨਾ ਕਿਤੇ ਮੱਛੀਆਂ ਨੇ, ਨਾ ਕਿਤੇ ਡੱਡੀਆਂ ਨੇ, ਨਾ ਕੋਈ ਕੀੜਾ ਮਕੌੜਾ। ਮਾਨ ਸਰੋਵਰ ਦੇ ਅੰਦਰ ਇੱਕ ਹੀਰੇ ਮੋਤੀ ਨੇ, ਉਹਦੇ ਵਿੱਚ ਇਹ ਮਹਾਨ ਚੀਜ਼ਾਂ ਨੇ, ਉਹਦੇ ਵਿੱਚ ਆਮ ਚੀਜ਼ਾਂ ਨਹੀਂ ਹੈਗੀਆਂ। ਤੇ ਪਰ ਜਦੋਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਪੜ੍ਹਨਾ ਕਰਦੇ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਰਾਮਕਲੀ ਰਾਗ ਦੇ ਅੰਦਰ ਮੇਰੇ ਪੰਚਮ ਪਾਤਸ਼ਾਹ ਸਮਝਾਉਂਦੇ ਪਏ ਆ, ਕਹਿੰਦੇ ਐ ਸਿੱਖਾ ਤੇ ਵੇਖ ਇੰਨਾ ਕੁ ਫਰਕ ਹੈਗਾ। ਕਹਿੰਦੇ ਕਿੰਨਾ ਕੁ ਫਰਕ ਹੈਗਾ ਮਹਾਰਾਜ? ਫਰਕ ਇੰਨਾ ਹੈਗਾ ਜਿਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਭੇਖ ਦਿਖਾਵੈ ਜਗਤ ਕੋ ਲੋਗਨ ਕੋ ਵਸ ਕੀਨ।
ਅੰਤ ਕਾਲ ਕਾਤੀ ਕਾਟਿਓ ਵਾਸ ਨਰਕ ਮੋਹ ਲੀਨ, ਭੇਖ ਭਾਵ ਧਾਰ ਲੈਣਾ, ਤੇ ਉਹਨੂੰ ਭੇਖਾ ਧਾਰੀ ਸ਼ਬਦ ਵਰਤਿਆ ਜਾਂਦਾ ਹੈ। ਪਰ ਉਹਦੇ ਅੰਦਰ ਗੁਣ ਨਾ ਹੋਵਣ ਉਸ ਭੇਸ ਦੇ, ਉਹਨਾਂ ਗੁਣਾਂ ਨੂੰ ਨਾ ਅਪਣਾਇਆ ਹੋਵੇ, ਉਹ ਇੱਕ ਦਿਨ ਫਸਣਾ ਕਰ ਜਾਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਆਮ ਇਨਸਾਨ ਵੇਖਣਾ ਕਰਦਾ, ਬਗਲਾ ਤੇ ਹੰਸ ਉਹਨੂੰ ਦੋਨੋਂ ਇੱਕੋ ਜਿਹੇ ਨਜ਼ਰ ਪੈਣਾ ਕਰਦੇ ਨੇ। ਜਿਹੜਾ ਹੰਸ ਹੈ ਉਹ ਵੀ ਚਿੱਟੇ ਰੰਗ ਦਾ ਉਸੇ ਤਰ੍ਹਾਂ, ਤੇ ਜਿਹੜਾ ਬਗਲਾ ਹੈ ਉਹ ਵੀ ਉਸੇ ਤਰ੍ਹਾਂ ਚਿੱਟੇ ਰੰਗ ਦਾ, ਸੰਗਾ ਉਹਦਾ ਰੰਗ ਉਦੋਂ ਵੱਧ ਫਬਣਾ ਕਰਦਾ ਹੈ। ਉਹਦਾ ਰੰਗ ਉਦੋਂ ਸੰਗਾ ਸੁੰਦਰ ਹੈ, ਸੋਹਣਾ ਹੈਗਾ ਹੰਸ ਦੇ ਨਾਲੋਂ। ਹੰਸ ਹੈ ਜਿਹੜਾ ਸੰਗਾ ਉਦੋਂ ਉਹਦਾ ਰੰਗ ਹੈ ਜਿਹੜਾ ਥੋੜਾ ਜਿਹਾ ਮੱਧਮ ਪੈਣਾ ਕਰਦਾ ਹੈ। ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਹੰਸਾਂ ਵਿੱਚ ਬੈਠਾ ਬੱਗ ਨਾ ਬਣਈ। ਕਹਿਣ ਲੱਗੇ ਜੇ ਹੰਸਾਂ ਦੇ ਵਿੱਚ ਬਗਲਾ ਬੈਠਣਾ ਕਰ ਜਾਵੇ, ਉਹ ਹੰਸ ਨਹੀਂ ਬਣ ਜਾਂਦਾ, ਉਹ ਹੀਰੇ ਮੋਤੀ ਨਹੀਂ ਚੁਗਣਾ ਕਰਦਾ। ਤੇ ਕਰਦਾ ਕੀ ਹੈ? ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਫਿਰ ਉਹ ਤਾਂ ਆਪਣਾ ਕੰਮ ਹੀ ਕਰਦਾ। ਕਿਹੜਾ? ਕਹਿੰਦਾ ਨਿਤ ਬੈਠਾ ਮੱਛੀ ਨੂੰ ਤਾਰ ਲਾਵੈ। ਉਹ ਤਾਂ ਇੱਕ ਦੇਖਦਾ ਪਿਆ ਵੇਸ਼ਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਗਿਆ ਕਿਤੇ, ਪਹਿਲੀ ਗੱਲ ਉਹ ਜਾਂਦਾ ਨਹੀਂ, ਉਹਦੀ ਉਡਾਰੀ ਉੱਥੇ ਜਾ ਨਹੀਂ ਸਕਦੀ। ਤੇ ਜੇ ਕਿਤੇ ਬੈਠਾ ਹੋਵੇ ਤਾਂ ਹੀਰੇ ਮੋਤੀ ਭਾਵ ਦੇਖਦਾ ਕੌਣ? ਹੰਸ ਹੈ, ਉਹ ਦੇਖਦਾ ਪਿਆ। ਤੇ ਪਰ ਬਗਲਾ ਜਿਹੜਾ ਉਹ ਆਪਣਾ ਅੱਖਾਂ ਮੀਚ ਕੇ ਡੱਡੀਆਂ ਤੇ ਮੱਛੀਆਂ ਨੂੰ ਵੇਖਦਾ ਪਿਆ, ਮੱਛੀ ਨੂੰ ਤਾਰ ਲਾਵੇ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮਨੁੱਖ ਮੱਛੀ ਨੂੰ ਤਾਰ ਲਾ ਕੇ ਫੜਨਾ ਕਰਦੇ, ਤਾਗਾ ਲਾ ਕੇ ਫੜਨਾ ਕਰਦੇ ਨੇ। ਕਹਿੰਦੇ ਬਗਲਾ ਵੀ ਇਸੇ ਤਰ੍ਹਾਂ ਹੈ। ਤੇ ਪਰ ਜਦੋਂ ਵੇਖਣਾ ਕਰਦੇ ਜਾਂ ਹੰਸ ਸਭਾ ਵਿਚਾਰ ਕਰ ਦੇਖਣ ਤਾਂ ਬੱਗਾ ਨਾਲ ਜੋੜ ਕਦੇ ਨਾ ਆਵੇ। ਜਦੋਂ ਆਪਸ ਦੇ ਵਿੱਚ ਵੇਖਦੇ ਆ ਹੰਸ ਤੱਕਦੇ ਆ, ਦੂਜਾ ਦੂਜੇ ਦੇ ਵੱਲ ਤੱਕਣਾ ਕਰਦੇ ਆ, ਤਾਂ ਉਸ ਵੇਲੇ ਜਦੋਂ ਦੇਖਿਆ ਜਾਂਦਾ ਹੈ, ਕਹਿਣ ਲੱਗੇ ਆ ਆਪਣੇ ਵਿੱਚ ਕਿਵੇਂ ਆ ਕੇ ਬੈਠਣਾ ਕਰ ਗਿਆ। ਜਿਵੇਂ ਇੱਕ ਮਹਾਨ ਸਾਧੂ ਮਹਾਤਮਾ ਦੇ ਵਿੱਚ ਕੋਈ ਐਸਾ ਮਨਮੁਖ ਬੈਠਣਾ ਕਰ ਜਾਵੇ, ਅਸੰਤ ਜਨ ਬੈਠਣਾ ਕਰ ਜਾਵੇ ਆ ਕੇ, ਜਦੋਂ ਉਹ ਵਿਚਾਰ ਕਰਦੇ ਨੇ, ਗੁਰਮੁਖ ਜਨ ਗੁਰੂ ਦੀ ਵਿਚਾਰ ਕਰਨਗੇ, ਗੁਰੂ ਦੀ ਗੱਲ ਕਰਨਗੇ, ਗੁਰੂ ਦੀ ਜੀਵਨ ਦੀ ਗੱਲ ਕਰਨਗੇ, ਮਹਾਨ ਸ਼ਹੀਦਾਂ ਦੀ ਗੱਲ ਚੱਲਣਾ ਕਰੇਗੀ। ਜਿਹੜਾ ਮਨਮੁਖ ਬੰਦਾ ਹੈ ਉਹ ਸੰਸਾਰੀ ਤੌਰ ਤੇ ਗੱਲ ਕਰੇਗਾ, ਆਮ ਇਨਸਾਨਾਂ ਦੀ ਗੱਲ ਕਰੇਗਾ, ਆਮ ਵਡਿਆਈ ਕਰੇਗਾ। ਇਸੇ ਕਰਕੇ ਸਿਆਣੇ ਮਨੁੱਖ ਨੇ ਜਿਹੜੇ ਉਹ ਇੱਕੋ ਗੱਲ ਕਹਿੰਦੇ ਆ, ਜੇ ਕੋਈ ਮੂਰਖ ਨਾਲ ਵਗ ਜੇ ਉਹਨੂੰ ਕਹਿੰਦੇ ਆ ਵੀ ਤੈਂ ਬੋਲਣਾ ਨਹੀਂ ਹੈਗਾ, ਚੁੱਪ ਕਰਕੇ ਰਹੀਂ। ਕਹਿਣ ਲੱਗਾ ਕੀ ਗੱਲ? ਕਹਿੰਦੇ ਫਿਰ ਤੇਰੀ ਪਰਖ ਹੋ ਜਾਣੀ ਹੈ, ਜੇ ਤੂੰ ਇਸੇ ਤਰ੍ਹਾਂ ਚੁੱਪ ਰਿਹਾ ਨਾ, ਤੇਰੇ ਕੱਪੜੇ ਤਾਂ ਸਾਡੇ ਵਰਗੇ ਪਾਏ ਨੇ, ਤੂੰ ਸਾਡੇ ਵਿੱਚ ਛੁਪਣਾ ਕਰ ਜਾਵੇਂਗਾ।
ਪਰ ਜਦੋਂ ਕਹਿਣ ਲੱਗੇ ਜਿੰਨਾ ਕੁ ਚਿਰ ਤਾਂ ਉਹ ਦੇਖਦੇ ਨੇ ਚੁੱਪ ਰਹਿੰਦੇ, ਪਰ ਜਦੋਂ ਉਹਨਾਂ ਦਾ ਧਿਆਨ ਉਧਰਲੇ ਪਾਸੇ ਚੱਲਿਆ ਜਾਂਦਾ ਗੁਰਮਤਿ ਦੀਆਂ ਵਿਚਾਰਾਂ ਦੇ ਵਿੱਚ, ਤਾਂ ਉਹ ਮੂਰਖ ਬੰਦਾ ਜਿਹੜਾ ਉਹਨੇ ਆਪਣੀ ਮੂਰਖਤਾਈ ਉਜਾਗਰ ਕਰ ਦਿੱਤੀ, ਉਹਨੇ ਆਵਾਜ਼ ਦੇ ਦਿੱਤੀ। ਤੇ ਉਸੇ ਵੇਲੇ ਉਹ ਦੂਜੇ ਨੇ ਜਿਹੜੇ ਗੁਰਮੁਖ ਜਨ ਜਿਹੜੇ ਗੋਸ਼ਟੀ ਕਰਦੇ ਸੀ, ਗੁਰਮਤਿ ਦੀਆਂ ਗੱਲਾਂ ਕਰਦੇ ਸੀ, ਉਹ ਕਹਿੰਦੇ।